ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਨੀਲਾ ਤਾਰਾ 1984, ਜਿਹੜਾ 41 ਵਰ੍ਹੇ ਦੀ ਦਾਸਤਾਨ 6 ਜੂਨ ਦੇ ਤੱਕ ਆਪਾਂ ਪਹਿਲਾਂ ਆਪ ਜੀ ਨੂੰ ਬੜੇ ਵਿਸਥਾਰ ਦੇ ਨਾਲ ਸੰਖੇਪ ਰੂਪ ਦੇ ਵਿੱਚ ਦੱਸ ਚੁੱਕੇ ਹਾਂ। 6 ਜੂਨ ਨੂੰ ਉੱਥੋਂ ਸਾਰੇ ਜਿੰਨੇ ਲੋਕ ਅਸੀਂ ਬਚੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਬਾਹਰ ਇੱਕ ਅੰਮ੍ਰਿਤਸਰ ਸਾਹਿਬ ਦੇ ਬਾਹਰ ਮਿਲਟਰੀ ਦਾ ਜਿਹੜਾ ਸਕੂਲ ਸੀ, ਉਹ ਸਕੂਲ ਦੇ ਵਿੱਚ ਸਾਰੇ ਲੋਕਾਂ ਨੂੰ ਉਹਦੇ ਵਿੱਚ ਉੱਥੇ ਰੱਖਿਆ ਗਿਆ। ਉੱਥੇ ਮੈਂ ਦੱਸਦਾ ਵੀ ਜਿਹੜਾ ਸਕੂਲ ਸੀ ਬੜਾ ਵੱਡਾ ਸੀ, ਕਿਉਂਕਿ ਉਹਦੇ ਵਿੱਚ ਜਿਹੜੇ ਕਮਰੇ ਸੀ, ਉਸ ਕਮਰਿਆਂ ਦੇ ਵਿੱਚ ਵੀ ਸਾਨੂੰ ਮਤਲਬ ਜਿਵੇਂ ਕਹਿ ਦਈਏ ਵੀ 20 ਬਾਈ 20 ਜਾਂ 15 ਬਾਈ 20 ਦੇ ਜਿਹੜੇ ਰੂਮ ਹੋਣਗੇ, ਬੜੇ ਛੋਟੇ ਰੂਮ ਤੇ ਬੜੀ ਅੱਤ ਦੀ ਗਰਮੀ ਦੇ ਵਿੱਚ ਅਸੀਂ ਇੱਕ ਕਮਰੇ ਦੇ ਵਿੱਚ ਤਕਰੀਬਨ 40-40, 45-45 ਬੰਦੇ ਸੀ ਜਿਹੜੇ ਉੱਥੇ ਰੱਖੇ ਗਏ ਸੀ। ਜੇ ਗੱਲ ਕਰੀਏ ਉੱਥੇ ਪ੍ਰਸਾਦੇ ਪਾਣੀ ਦੀ, ਤਾਂ ਭਾਵੇਂ ਉਸ ਟਾਈਮ ਉਹ ਪ੍ਰਸਾਦ ਰੂਪੀ ਸੀ, ਪਰ ਉੱਥੇ ਲੰਗਰ ਦਾ ਜਿਹੜਾ ਬਹੁਤ ਮਤਲਬ ਮੰਦਾ ਹਾਲ ਸੀ। ਬੜੀ ਉੱਥੇ ਤਸ਼ੱਦਦ ਦਾ ਦੌਰ ਚੱਲਿਆ, ਉੱਥੇ ਵੀ ਬੜੀ ਕੁੱਟਮਾਰ ਹੁੰਦੀ ਰਹੀ। ਉਸ ਮਤਲਬ ਕੰਪਲੈਕਸ ਦੇ ਵਿੱਚ, ਉਸ ਸਕੂਲ ਦੇ ਵਿੱਚ ਅਸੀਂ ਤਕਰੀਬਨ ਮਹੀਨੇ ਦੇ ਕਰੀਬ ਉੱਥੇ ਰਹੇ। ਫਿਰ ਪਿੱਛੋਂ ਜੋ ਵੈਰੀਫਿਕੇਸ਼ਨਾਂ ਹੋਈਆਂ, ਉਹਨਾਂ ਦੇ ਮੁਤਾਬਕ ਸਾਨੂੰ ਉੱਥੋਂ ਤਕਰੀਬਨ ਮਹੀਨੇ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਹੈ ਜਿਹੜਾ ਸਾਨੂੰ ਬੰਦ ਕਰ ਦਿੱਤਾ ਗਿਆ। ਅੰਮ੍ਰਿਤਸਰ ਜੇਲ੍ਹ ਦੇ ਵਿੱਚੋਂ ਖਾਲਸਾ ਜੀ ਫਿਰ ਸਾਨੂੰ ਉੱਥੋਂ ਜ਼ਿਲ੍ਹੇ ਵਾਈਜ਼ ਵੰਡ ਦਿੱਤਾ ਗਿਆ। ਜਿਹੜੇ ਜਿਹੜੇ ਜ਼ਿਲ੍ਹੇ ਦੇ ਲੋਕ ਸੀ, ਉਸ ਜ਼ਿਲ੍ਹੇ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਮੈਂ ਉੱਥੇ ਵੈਸੇ ਸੰਗਰੂਰ ਜ਼ਿਲ੍ਹੇ ਦਾ ਜਥਾ ਸੀ, ਮੇਰਾ ਡਿਸਟ੍ਰਿਕਟ ਪਟਿਆਲਾ ਹੋਣ ਕਰਕੇ ਮੈਨੂੰ ਪਟਿਆਲੇ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਪਟਿਆਲੇ ਤਕਰੀਬਨ 2-3 ਦਿਨ ਰਹਿਣ ਤੋਂ ਬਾਅਦ ਉੱਥੋਂ ਫੇਰ ਅੰਮ੍ਰਿਤਸਰ ਇੱਕ ਕੋਈ ਤਰੀਕ ਪੇਸ਼ੀ ਪਈ ਸਾਡੀ, ਉੱਥੇ ਕੋਰਟ 'ਚ ਪੇਸ਼ ਕੀਤਾ, ਉੱਥੇ ਲਿਆ ਕੇ ਮੈਨੂੰ ਉੱਥੋਂ ਰਿਹਾਅ ਕਰ ਦਿੱਤਾ ਗਿਆ। ਮੈਂ ਇੱਥੇ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਵੀ ਉੱਥੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਸੀ, ਉਹਨਾਂ ਨੂੰ ਫੜਨ ਖਾਤਰ ਇਹ ਜਿਹੜੀ ਕਾਰਵਾਈ ਹੈ ਕੀਤੀ ਗਈ। ਪਰ ਖਾਲਸਾ ਜੀ, ਉਹ ਸੰਤ ਜਰਨੈਲ ਸਿੰਘ ਹੋਰਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਫੜਨ ਦੇ ਬੜੇ ਤਰੀਕੇ ਸੀ। ਰਾਸ਼ਨ ਬੰਦ ਕੀਤਾ ਜਾ ਸਕਦਾ ਸੀ, ਪਾਣੀ ਬੰਦ ਕੀਤਾ ਜਾ ਸਕਦਾ ਸੀ, ਪਰ ਨਹੀਂ, ਇਹ ਇੱਕ ਉਸ ਟਾਈਮ ਦੀ ਜਿਹੜੀ ਸਰਕਾਰ ਸੀ, ਉਹਨਾਂ ਦਾ ਸਿੱਖਾਂ ਦੀ ਨਸਲਕੁਸ਼ੀ ਕਰਨ ਦਾ ਜਿਹੜਾ ਇੱਕ ਪ੍ਰੀ ਪਲਾਨ ਪ੍ਰੋਗਰਾਮ ਸੀ, ਕਿਉਂਕਿ ਉਹ 4-5 ਜੂਨ ਨੂੰ ਜਿਹੜਾ ਹਮਲਾ ਹੋਇਆ ਹੈ, ਇਕੱਲੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਨਹੀਂ ਹੋਇਆ, ਇਹ ਪੰਜਾਬ ਦੇ ਤਕਰੀਬਨ 35-36 ਗੁਰਦੁਆਰਿਆਂ ਤੇ ਹਮਲਾ ਕੀਤਾ ਗਿਆ। ਇੱਕ ਬੜੀ ਪਲਾਨ ਸੀ ਸਿੱਖਾਂ ਦੀ ਨਸਲਕੁਸ਼ੀ ਕਰਨ ਦਾ। ਸੋ ਇਹ ਜਿਹੜੀ ਗਾਥਾ ਸੁਣਾਈ ਆ, ਬੜੀ ਸੰਖੇਪ ਦੇ ਵਿੱਚ ਮੈਂ ਆਪ ਜੀ ਨੂੰ ਸੁਣਾਈ ਹੈ। ਮੇਰੀ ਹੱਥ ਬੰਨ੍ਹ ਕੇ ਫਿਰ ਸਾਰੇ ਉਚੇਚੇ ਤੌਰ ਤੇ ਸਿੱਖ ਪਰਿਵਾਰਾਂ ਨੂੰ ਅਪੀਲ ਹੈ ਕਿ ਜਿਹੜੀ ਇਹ ਗਾਥਾ ਹੈ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਸੁਣਾਈਏ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੀਏ, ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਪੜ੍ਹੀਏ, ਆਪਣੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਈਏ, ਗੁਰਬਾਣੀ ਦੇ ਨਾਲ ਜੋੜੀਏ, ਤਾਂ ਜੋ ਜਿਹੜੀ ਸਾਡਾ ਮਤਲਬ ਸਿੱਖ ਕੌਮ ਹੈ ਪ੍ਰਫੁੱਲਤ ਹੋ ਸਕੇ, ਸਾਡੀ ਜਿਹੜੀ ਜਨਰੇਸ਼ਨ ਹੈ ਆਉਣ ਵਾਲੀ ਹੈ ਜਿਹੜੀ, ਉਹ ਸਿੱਖ ਇਤਿਹਾਸ ਦੇ ਨਾਲ ਜੁੜੀ ਸਕੇ। ਅਖੀਰ ਦੇ ਵਿੱਚ ਮੈਂ ਸਾਰੀ ਸੰਗਤ ਨੂੰ ਇੱਕੋ ਹੀ ਬੇਨਤੀ ਕਰਦਾ ਹੋਇਆ ਵੀ ਕਲਗੀਧਰ ਦੇ ਪੁੱਤਰੋ ਧੀਓ, ਪੰਥ ਪ੍ਰਸਤ ਬਣ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।